Narinderdeep ਨੌਜਵਾਨ ਉਹ ਬਿਲਕੁਲ ਬੇਕਸੂਰ ਆ ਔਰ ਬਠਿੰਡੇ ਦੇ CIA staff ਵੱਲੋਂ ਉਹਨੂੰ ਬੇਰਹਿਮੀ ਨਾਲ ਕੋਹ ਕੋਹ ਕੇ ਮਾਰਿਆ ਗਿਆ। ਲਗਭਗ ਉਹਦੇ 19 ਥਾਵਾਂ ਤੇ ਜਿਹੜਾ ਕਰੰਟ ਲਾਇਆ ਗਿਆ ਬਹੁਤ ਥਾਵਾਂ ਤੇ, ਇੱਥੋਂ ਤੱਕ ਉਹਦੇ ਗੁਪਤ ਅੰਗਾਂ ਤੇ ਪੂਰੀ ਬਾਡੀ ਦੇ ਉੱਤੇ ਨਿਸ਼ਾਨ ਨੇ ਤੇ ਉਹਨੂੰ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਔਰ ਇਹ ਇਕੱਲੇ Narinderdeep ਦਾ ਕਤਲ ਨਹੀਂ ਹੈਗਾ, ਅਸੀਂ ਸਮਝਦੇ ਹਾਂ ਇਹ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਪੂਰਾ ਇੱਕ ਵਰਤਾਂਤ ਸਿਰਜਿਆ ਹੈਗਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਇੱਕ ਉਹਨਾਂ ਨੇ ਟਾਈਟਲ ਲੱਭਿਆ ਹੋਇਆ ਤੇ ਉਹਦੇ ਨਾਮ ਦੇ ਹੇਠ ਲਗਭਗ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ। ਇੱਕ ਪਰਿਵਾਰ ਦਾ ਮੈਂਬਰ ਜਿਹੜਾ ਰੂਟੀਨ ਦੇ ਵਿੱਚ ਆਪਦੇ ਕੰਮ ਧੰਦੇ ਜਾ ਰਿਹਾ, ਇੱਕ ਅਧਿਆਪਕ ਆਈਲੈਟ ਸੈਂਟਰ ਦੇ ਵਿੱਚ ਇੱਕ ਟੀਚਰ ਆ, ਠੀਕ ਹੈ, ਜਦੋਂ ਇੱਕਦਮ ਉਹਦੇ ਤੇ ਇਸ ਤਰ੍ਹਾਂ ਬਲੇਮ ਲੱਗਦਾ, ਉਹਦੇ ਕਤਲ ਦੀ ਖਬਰ ਸਿੱਧਾ ਆਉਂਦੀ ਹੈ ਘਰੇ, ਤਾਂ ਸਾਡਾ ਵੀ ਦਿਲ ਜਿਹੜਾ ਝੰਜੋੜਿਆ ਗਿਆ ਕੱਲ੍ਹ ਸੁਣ ਕੇ ਕਿ ਜਿਹੜੀ ਪੁਲਿਸ ਤੋਂ ਕਦੇ ਉਮੀਦ ਹੁੰਦੀ ਆਮ ਲੋਕਾਂ ਨੂੰ ਕਿ ਉਹਨੇ ਇਨਸਾਫ ਦੇਣਾ ਏ, ਉਸੇ ਪੁਲਿਸ ਨੇ ਅੱਜ ਉਹਨਾਂ ਦੇ ਨੌਜਵਾਨ ਪੁੱਤ ਨੂੰ ਕਤਲ ਕਰ ਦਿੱਤਾ ਏ।
ਸਿਹਤ ਦੀ ਗੱਲ ਕਰ ਲਓ, ਕਹਿੰਦੇ ਅਸੀਂ ਕ੍ਰਾਂਤੀ ਲਿਆਂਦੀ। ਸਿੱਖਿਆ ਦੀ ਗੱਲ ਕਰ ਲਓ, ਸਿੱਖਿਆ ਕ੍ਰਾਂਤੀ ਉਹ ਲੈ ਕੇ ਆਏ ਆ। ਨੁਹਾਰ ਬਦਲਣ ਦੀ, ਰੰਗਲਾ ਪੰਜਾਬ ਬਣਾਉਣ ਦੀ ਹਰੇਕ ਗੱਲ ਦਾ ਉਹ ਦਾਅਵਾ ਅੱਜ ਵੀ ਕਰ ਰਹੇ ਆ ਕਿ ਅਸੀਂ ਲੱਗੇ ਹੋਏ ਆ ਉਸ ਪਾਸੇ।
ਲੁਧਿਆਣੇ ਦੇ ਵਿੱਚ ਕੁੜੀਆਂ ਦਾ ਕਾਲਜ ਇੱਕ ਬਹੁਤ ਵੱਡਾ, ਲਗਭਗ 3800 ਕੁੜੀਆਂ ਪੜ੍ਹਦੀਆਂ ਉਸ ਕਾਲਜ ਦੇ ਵਿੱਚ। ਤਾਂ ਜਿਹੜਾ ਉੱਥੋਂ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਉੱਤੇ ਉੱਥੋਂ ਜਿਹੜਾ ਸੰਜੀਵ ਅਰੋੜਾ ਏ, ਉਹ ਉੱਥੋਂ ਕੈਂਡੀਡੇਟ ਖੜਾ ਹੋਇਆ MLA ਤੇ ਉਹ MP ਵੀ ਰਿਹਾ ਹੈਗਾ ਮੌਜੂਦਾ, ਤਾਂ ਉਹਦੇ ਵੱਲੋਂ ਉੱਥੇ ਕਾਲਜ ਦੇ ਗਰਾਊਂਡ ਦੇ ਉੱਤੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਕੁੜੀਆਂ ਦੇ ਕਾਲਜ ਦੇ ਗਰਾਊਂਡ ਦੇ ਉੱਤੇ ਉੱਥੇ ਕਿਹਾ ਗਿਆ ਕਿ ਸ਼ਹਿਰ ਦਾ ਜਿਹੜਾ ਟ੍ਰੈਫਿਕ ਆ ਉਹ ਕੰਟਰੋਲ ਕਰਨ ਦੇ ਲਈ ਅਸੀਂ ਕੁੜੀਆਂ ਦਾ ਗਰਾਊਂਡ ਜਿਹੜਾ ਉਹ ਕਬਜ਼ਾ ਕਰਾਂਗੇ ਉਹਦੇ ਉੱਤੇ। ਇਹ ਕਿੱਥੋਂ ਦੀ ਸਿੱਖਿਆ ਕ੍ਰਾਂਤੀ ਹੈ ਵੀ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਅਧੂਰਾ ਨਾਅਰਾ ਲੈ ਕੇ ਸੱਤਾ ਦੇ ਵਿੱਚ ਆਏ ਹੋ ਤੇ ਤੁਹਾਡੇ ਕੰਮ ਬਿਲਕੁਲ ਉਲਟ ਨੇ। ਤੁਸੀਂ ਲੋਕਾਂ ਨੂੰ ਨਸ਼ੇ ਦਿੱਤੇ ਆ, ਬੇਰੁਜ਼ਗਾਰੀ ਦਿੱਤੀ ਆ, ਲੋਕਾਂ ਦੇ ਬੱਚਿਆਂ ਕੋਲੋਂ ਤੁਸੀਂ ਸਿੱਖਿਆ ਖੋਹੀ ਆ, ਤੇ ਤੁਹਾਡੇ ਸਿੱਖਿਆ ਕ੍ਰਾਂਤੀ ਦੇ ਨਾਅਰੇ ਜਾਂ ਫਿਰ ਸਹੂਲਤਾਂ, ਰੁਜ਼ਗਾਰ ਦੇ, ਸਿਹਤ ਦੇ ਨਾਅਰੇ ਜਿਹੜੇ ਇੱਥੇ ਫੋਕੇ ਦਾਅਵੇ ਨਜ਼ਰ ਆਉਂਦੇ ਆ।
ਗੋਨਿਆਣੇ ਦੇ ਨੌਜਵਾਨ Narinderdeep Singh ਦੇ ਕਥਿਤ ਕਤਲ ਮਾਮਲੇ ਦੇ ਵਿੱਚ ਲੋਕ ਜਿੱਥੇ ਖੜੇ ਹੋਏ ਨੇ, ਸਿਆਸੀ ਪਾਰਟੀਆਂ ਤੋਂ ਜਵਾਬ ਮੰਗ ਰਹੇ ਨੇ, ਪੁਲਿਸ ਤੋਂ ਜਵਾਬ ਮੰਗ ਰਹੇ ਨੇ, ਪੰਜਾਬ ਸਰਕਾਰ ਨੂੰ ਤਿੱਖੇ ਸਵਾਲ ਹੋ ਰਹੇ ਨੇ। ਜਿੱਥੇ ਬਹੁਤ ਸਾਰੀਆਂ ਜਥੇਬੰਦੀਆਂ ਅੱਗੇ ਆਈਆਂ ਕਿ ਇਨਸਾਫ ਹੋਣਾ ਚਾਹੀਦਾ, ਉੱਥੇ ਹੀ ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਸੁਖਪ੍ਰੀਤ ਕੌਰ, ਜਿਹੜੇ ਕਿ ਇਸ ਕਮੇਟੀ ਦਾ ਵੀ ਹਿੱਸਾ ਨੇ ਜੋ ਪਰਿਵਾਰਕ ਮੈਂਬਰਾਂ ਨੇ ਬਣਾਈ ਹੈ, ਉਹ ਸਾਡੇ ਨਾਲ ਹੈ। ਕਿ ਸਮਝਦੇ ਸੋਚਦੇ ਇਹਨਾਂ ਦਾ ਸਟੈਂਡ ਕੀ ਹੈ ਵਿਦਿਆਰਥੀ ਜਥੇਬੰਦੀ ਦਾ ਇਸ ਕੇਸ ਨੂੰ ਲੈ ਕੇ, ਸਾਰੀ ਗੱਲ ਕਰਾਂਗੇ। ਤੁਸੀਂ ਸਟੂਡੈਂਟਸ ਦੇ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਐਡਰੈਸ ਤਾਂ ਕਰਦੇ ਹੋ, ਪਰ ਜਿਹੜਾ ਇਹ ਘਟਨਾ ਵਾਪਰ ਗਈ ਇਸ ਨੂੰ ਤੁਸੀਂ ਕਿਵੇਂ ਸਮਝਿਆ ਆਪਣੀ ਜਥੇਬੰਦੀ ਦੇ ਤੌਰ ਤੇ, ਨਿੱਜੀ ਤੌਰ ਤੇ ਤੁਹਾਨੂੰ ਸਮਝ ਕੀ ਆਉਂਦੀ ਹੈ ਇਸ ਕੇਸ ਦੀ?
ਦੇਖੋ ਜੀ, ਇਹ ਪੂਰਾ ਜਿਹੜਾ ਮਾਮਲਾ ਏ ਇਹਦੇ ਵਿੱਚ ਜਿਹੜਾ Narinderdeep ਨੌਜਵਾਨ ਉਹ ਬਿਲਕੁਲ ਬੇਕਸੂਰ ਆ ਔਰ ਬਠਿੰਡੇ ਦੇ CIA staff ਵੱਲੋਂ ਉਹਨੂੰ ਬੇਰਹਿਮੀ ਨਾਲ ਕੋਹ ਕੋਹ ਕੇ ਮਾਰਿਆ ਗਿਆ। ਲਗਭਗ ਉਹਦੇ 19 ਥਾਵਾਂ ਤੇ 19 ਜਿਹੜੇ ਉਹਦੇ ਜ਼ਖਮ ਨੇ, ਉਹਦਾ ਜਿਹੜਾ ਕਰੰਟ ਲਾਇਆ ਗਿਆ ਬਹੁਤ ਥਾਵਾਂ ਤੇ, ਇੱਥੋਂ ਤੱਕ ਉਹਦੇ ਗੁਪਤ ਅੰਗਾਂ ਤੇ ਪੂਰੀ ਬਾਡੀ ਦੇ ਉੱਤੇ ਨਿਸ਼ਾਨ ਨੇ ਤੇ ਉਹਨੂੰ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਔਰ ਇਹ ਇਕੱਲੇ Narinderdeep ਦਾ ਕਤਲ ਨਹੀਂ ਹੈਗਾ, ਅਸੀਂ ਸਮਝਦੇ ਹਾਂ ਇਹ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਪੂਰਾ ਇੱਕ ਵਰਤਾਂਤ ਸਿਰਜਿਆ ਹੈਗਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਇੱਕ ਉਹਨਾਂ ਨੇ ਟਾਈਟਲ ਲੱਭਿਆ ਹੋਇਆ ਤੇ ਉਹਦੇ ਨਾਮ ਦੇ ਹੇਠ ਲਗਭਗ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ। ਉਹ ਇਕੱਲੇ ਬਠਿੰਡੇ ਦੇ ਵਿੱਚ ਨਹੀਂ ਹੈਗਾ, ਜਿਉਣ ਵਾਲੇ ਪਿੰਡ ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆ, ਉਹਦੇ ਵਿੱਚ ਵੀ ਨਜਾਇਜ਼ ਉਹਨਾਂ ਤੇ ਸ਼ਰਾਬ ਦਾ ਕੇਸ ਪਾ ਕੇ ਉਹਨੂੰ ਜੇਲ੍ਹ ਦੇ ਵਿੱਚ ਕਤਲ ਕਰਕੇ ਫਿਰ ਉਹਨੂੰ ਬਾਹਰ ਪਰਿਵਾਰ ਨੂੰ ਦਿੱਤਾ ਗਿਆ, ਰਿਹਾ ਕੀਤਾ ਗਿਆ। ਤਾਂ ਇਸ ਤਰ੍ਹਾਂ ਅਸੀਂ ਸਮਝਦੇ ਕਿ ਪੰਜਾਬ ਸਟੂਡੈਂਟ ਯੂਨੀਅਨ ਨੇ ਇਸ ਕਰਕੇ ਵੀ ਸਟੈਂਡ ਲਿਆ ਕਿ ਸਾਡੀ ਜਿਹੜੀ ਜਥੇਬੰਦੀ ਉਹ ਭਗਤ ਸਿੰਘ ਦੀ ਬਣਾਈ ਜਥੇਬੰਦੀ, ਸ਼ਹੀਦ ਭਗਤ ਸਿੰਘ ਦੀ, ਔਰ ਭਗਤ ਸਿੰਘ ਦਾ ਇਹ ਸਟੈਂਡ ਰਿਹਾ ਹਮੇਸ਼ਾ ਹੀ ਕਿ ਉਹਨੇ ਹਾਕਮਾਂ ਦੇ ਜ਼ਬਰ ਦੇ ਵਿਰੁੱਧ ਹਮੇਸ਼ਾ ਆਵਾਜ਼ ਬੁਲੰਦ ਕੀਤੀ ਆ ਔਰ ਆਪਦੀ ਸ਼ਹਾਦਤ ਵੀ ਜਿਹੜੀ ਲੜਦੇ ਲੜਦੇ ਦਿੱਤੀ ਆ। ਔਰ ਇਸ ਕਰਕੇ ਸਾਡੀ ਜਥੇਬੰਦੀ ਵੀ ਸ਼ਹੀਦ ਭਗਤ ਸਿੰਘ ਨੇ ਬਣਾਈ ਹੋਈ ਜਥੇਬੰਦੀ ਆ ਔਰ ਸਮਾਜ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਜ਼ਬਰ ਹੁੰਦਾ ਤਾਂ PSU ਲੰਮੇ ਸਮੇਂ ਤੋਂ ਇਹਦੇ ਖਿਲਾਫ ਲੜ ਰਹੀ ਆ। ਔਰ ਇੱਥੇ ਵੀ ਇੱਕ ਜਿਹੜਾ ਮਾਸੂਮ ਲੋਕਾਂ ਦੇ ਨਾਲ, ਬੇਕਸੂਰ ਲੋਕਾਂ ਦੇ ਨਾਲ ਧੱਕਾ ਹੋਇਆ, ਜ਼ਬਰ ਹੋਇਆ, ਉਹਨਾਂ ਦਾ ਕਤਲ ਤੱਕ ਹੋਇਆ। ਇਸ ਕਰਕੇ ਪੰਜਾਬ ਸਟੂਡੈਂਟ ਯੂਨੀਅਨ ਆਪਦੇ ਵਿਚਾਰਧਾਰਾ ਨੂੰ ਲੈ ਕੇ, ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਲੈ ਕੇ ਇਸ ਮਾਮਲੇ ਦੇ ਵਿੱਚ ਇਨਵੋਲਵ ਹੋਈ ਆ। ਔਰ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਜ਼ਬਰ ਢਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਅਸੀਂ ਉਸ ਦਹਿਸ਼ਤ ਨੂੰ ਲੋਕਾਂ ਦੇ ਵਿੱਚੋਂ ਕੱਢਣ ਦੇ ਲਈ ਤੇ ਇਸ ਮਾਮਲੇ ਨੂੰ ਲੈ ਕੇ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਇਸ ਐਕਸ਼ਨ ਦੇ ਵਿੱਚ ਕੁੱਦੇ ਆ। ਔਰ ਜਦੋਂ ਤੱਕ ਅਸੀਂ ਇਨਸਾਫ ਨਹੀਂ ਲੈ ਲੈਂਦੇ Narinderdeep ਦੇ ਲਈ, ਅਸੀਂ ਐਕਸ਼ਨ ਕਮੇਟੀ ਦੇ ਵੀ ਮੈਂਬਰ ਆ ਔਰ ਅਸੀਂ ਇਸ ਕਮੇਟੀ ਦੇ ਵਿੱਚ ਰਹਿੰਦੇ ਆ, ਲੋਕਾਂ ਨੂੰ ਲਾਮਬੰਦ ਕਰਕੇ ਇਹ ਜਿਹੜੇ CIA staff ਦੇ ਮੈਂਬਰ ਰਹੇ ਨੇ ਇਹਦੇ ਵਿੱਚ ਜਾਂ ਇਹਦਾ ਇੰਚਾਰਜ ਆ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਇਹ ਜੱਦੋਜਹਿਦ ਜਾਰੀ ਰੱਖਾਂਗੇ।
ਤੁਸੀਂ ਇਸ ਐਕਸ਼ਨ ਕਮੇਟੀ ਦਾ ਵੀ ਹਿੱਸਾ ਹੋ। ਬਹੁਤ ਸਾਰੀਆਂ ਜਥੇਬੰਦੀਆਂ ਜਾਂ ਕਮੇਟੀਆਂ ਬਣ ਜਾਂਦੀਆਂ, ਜਦੋਂ ਮਾਮਲਾ ਅੰਜਾਮ ਤੱਕ ਲਿਜਾਣਾ ਹੁੰਦਾ ਉਦੋਂ ਤੱਕ ਕਈ ਵਾਰੀ ਖਲਾਰਾ ਵੀ ਪੈ ਜਾਂਦਾ, ਖਿੰਡ ਪੁੰਡ ਜਾਂਦੀਆਂ ਜਾਂ ਦਬਾਅ ਕਈ ਤਰ੍ਹਾਂ ਦੇ ਪੈਂਦੇ ਆ। ਜੇ ਸਟੂਡੈਂਟ ਵਿਦਿਆਰਥੀ ਹੋਣ ਦੇ ਨਾਤੇ, ਨੇਤਾ ਹੋਣ ਦੇ ਨਾਤੇ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਦਬਾਅ ਪੈਂਦਾ ਹੈ ਜਾਂ ਇਸ ਤੋਂ ਪਹਿਲਾਂ ਜਦੋਂ ਲੜੇ ਹੋ ਕਿਸੇ ਤਰ੍ਹਾਂ ਦਾ ਪੁਲਿਸ ਦਾ ਦਬਾਅ ਸਾਹਮਣਾ ਕਰਨਾ ਪੈਂਦਾ?
ਦੇਖੋ, ਪੰਜਾਬ ਸਟੂਡੈਂਟ ਯੂਨੀਅਨ ਦੇ ਸਾਥੀ ਜੇਲ੍ਹਾਂ 'ਚ ਵੀ ਰਹਿ ਕੇ ਆਏ ਆ, ਪਰਚੇ ਵੀ ਹੋਏ ਆ, ਸਾਡੇ ਤੇ ਮੁਕਤਸਰ ਸਾਹਿਬ ਦੇ ਵਿੱਚ ਵੀ ਦੰਗੇ ਭੜਕਾਉਣ ਤੱਕ ਦੇ ਪਰਚੇ ਹੋਏ ਆ। ਪਰ PSU ਜਿਹੜੀ ਹੈਗੀ ਹੈ, ਜਿਵੇਂ ਸ਼ਹੀਦ ਭਗਤ ਸਿੰਘ ਨੇ ਸ਼ਹਾਦਤ ਤੱਕ ਦੇਤੀ ਆ, ਇਹ ਸਾਡੀ ਵਿਚਾਰਧਾਰਾ ਇਹ ਨਹੀਂ ਕਹਿੰਦੀ ਕਿ ਤੁਹਾਨੂੰ ਕੋਈ ਜਾਂ ਕਿਸੇ ਤਰ੍ਹਾਂ ਦੀ ਪ੍ਰੈਸ਼ਰ ਜਿਹੜਾ ਆਉਂਦਾ ਤੇ ਤੁਸੀਂ ਪਿੱਛੇ ਹਟ ਜਾਓ। ਇੱਥੇ ਪੁਲਿਸ ਦੇ ਡੰਡੇ ਵੀ ਖਾਧੇ ਅਸੀਂ, ਭਾਵੇਂ ਉਹ ਜਿਹੜਾ ਫਰੀਦਕੋਟ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਜਦੋਂ ਬੇਇਨਸਾਫੀ ਹੋਈ ਸੀ, ਉਹਦੇ ਨਾਲ ਜਿਨਸੀ ਸ਼ੋਸ਼ਣ ਹੋਇਆ ਸੀ, ਉਹਦੇ ਵਿੱਚ ਵੀ ਅਸੀਂ ਰਹੇ ਹਾਂ ਲੰਮਾ ਸਮਾਂ। ਤਾਂ ਸਾਨੂੰ ਕੋਈ ਪੁਲਿਸ ਨਹੀਂ ਡਰਾ ਸਕਦੀ ਗੀ। ਅਸੀਂ ਹਮੇਸ਼ਾ ਜਿੱਥੇ ਗਲਤ ਹੁੰਦਾ ਉੱਥੇ ਅਸੀਂ ਕੁਰਬਾਨੀਆਂ ਤੱਕ ਦੇਣ ਤੱਕ ਵੀ ਤਿਆਰ ਰਹਿੰਦੇ ਹਾਂ। ਇੱਥੇ ਪੁਲਿਸ ਦਾ ਪ੍ਰੈਸ਼ਰ ਜਾਂ ਪੋਲੀਟੀਕਲ ਪਾਰਟੀਆਂ ਦਾ ਪ੍ਰੈਸ਼ਰ ਉਹ ਸਾਨੂੰ ਪਿੱਛੇ ਨਹੀਂ ਹਟਾ ਸਕਦਾ ਗਾ।
Narinderdeep Singh ਦੇ ਪਰਿਵਾਰ ਨੂੰ ਤੁਸੀਂ ਨਿੱਜੀ ਤੌਰ ਤੇ ਉਹਨਾਂ ਦੇ ਘਰੇ ਵੀ ਗਏ ਹੋਵੋਗੇ ਜਾਂ ਇੱਥੇ ਮਿਲੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਉਹ ਕੀ ਮਹਿਸੂਸ ਕੀਤਾ, ਉਹ ਕੀ ਹੁਣ ਚਾਹੁੰਦੇ ਕੀ ਹੈ ਇਸ ਵਕਤ? ਕਿਉਂਕਿ ਜਦੋਂ ਕੋਈ ਪੁੱਤਰ ਜਾਂ ਧੀ ਚਲੇ ਜਾਵੇ ਨੌਜਵਾਨ, ਉਹ ਵੀ ਬੇਕਸੂਰ, ਤਾਂ ਇੱਕ ਗੱਲ ਤਾਂ ਕਾਮਨ ਹੁੰਦੀ ਹੈ ਕਿ ਇਨਸਾਫ ਚਾਹੀਦਾ, ਪਰ ਉਹ ਇਨਸਾਫ ਦੀ ਡੈਫੀਨੇਸ਼ਨ ਅੱਜ ਉਹਨਾਂ ਦੇ ਮਨ ਵਿੱਚ ਕੀ ਚੱਲਦੀ ਹੈ? ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੋਣੀ ਹੈ।
ਦੇਖੋ, ਅਸੀਂ ਕੱਲ੍ਹ ਪਰਿਵਾਰ ਦੇ ਨਾਲ ਜਦੋਂ ਸਾਨੂੰ ਸੱਦਾ ਲੱਗਾ ਹੈਗਾ ਤੇ ਅਸੀਂ ਉਦੋਂ ਸੁਣਿਆ ਉਹਦੀ ਜਿਹੜੀ ਧਰਮ ਪਤਨੀ ਆ, ਨੈਂਸੀ, ਉਹਨਾਂ ਨੂੰ ਅਸੀਂ ਸੁਣਿਆ ਸਟੇਜ ਤੋਂ ਬੋਲਦੇ ਹੋਏ, ਤੇ ਮਤਲਬ ਸਾਡੀਆਂ ਖੁਦ ਦੀਆਂ ਅੱਖਾਂ ਨਮ ਹੋ ਗਈਆਂ ਕਿ ਇੱਕ ਪਰਿਵਾਰ ਦਾ ਮੈਂਬਰ ਜਿਹੜਾ ਰੂਟੀਨ ਦੇ ਵਿੱਚ ਆਪਦੇ ਕੰਮ ਧੰਦੇ ਜਾ ਰਿਹਾ, ਇੱਕ ਅਧਿਆਪਕ ਆਈਲੈਟ ਸੈਂਟਰ ਦੇ ਵਿੱਚ ਇੱਕ ਟੀਚਰ ਆ, ਠੀਕ ਹੈ, ਜਦੋਂ ਇੱਕਦਮ ਉਹਦੇ ਤੇ ਇਸ ਤਰ੍ਹਾਂ ਬਲੇਮ ਲੱਗਦਾ, ਉਹਦੇ ਕਤਲ ਦੀ ਖਬਰ ਸਿੱਧਾ ਆਉਂਦੀ ਹੈ ਘਰੇ, ਤਾਂ ਸਾਡਾ ਵੀ ਦਿਲ ਜਿਹੜਾ ਝੰਜੋੜਿਆ ਗਿਆ ਕੱਲ੍ਹ ਸੁਣ ਕੇ। ਤਾਂ ਪਰਿਵਾਰ ਇਹ ਇਨਸਾਫ ਦੀ ਮੰਗ ਜਥੇਬੰਦੀਆਂ ਤੋਂ ਕਰ ਰਿਹਾ ਕਿ ਜਿਹੜੀ ਪੁਲਿਸ ਤੋਂ ਕਦੇ ਉਮੀਦ ਹੁੰਦੀ ਆਮ ਲੋਕਾਂ ਨੂੰ ਕਿ ਉਹਨੇ ਇਨਸਾਫ ਦੇਣਾ ਏ, ਉਸੇ ਪੁਲਿਸ ਨੇ ਅੱਜ ਉਹਨਾਂ ਦੇ ਨੌਜਵਾਨ ਪੁੱਤ ਨੂੰ ਕਤਲ ਕਰ ਦਿੱਤਾ ਏ। ਤੇ ਪਰਿਵਾਰ ਜਥੇਬੰਦੀਆਂ ਤੋਂ ਜਾਂ ਸਾਡੇ ਤੋਂ ਇਹੀ ਉਮੀਦ ਕਰ ਰਿਹਾ ਏ ਕਿ ਉਹਨਾਂ ਦੇ ਬੱਚੇ ਦਾ ਜਿਹੜਾ ਉਹਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਅਧਿਕਾਰੀ, ਪੁਲਿਸ ਅਧਿਕਾਰੀ ਜਾਂ ਜਿਹੜੇ ਵੀ ਲੋਕ ਇਨਵੋਲਵ ਰਹੇ ਨੇ ਇਹਦੇ ਵਿੱਚ, ਉਹਨਾਂ ਨੂੰ ਜਿਹੜਾ ਹੈਗਾ ਸਜ਼ਾਵਾਂ ਦਵਾਈਆਂ ਜਾਣ। ਤੇ ਉਹਨਾਂ ਦੇ ਨਾਲ ਨਾਲ ਇਹ ਵੀ ਆ, ਕਿਉਂਕਿ ਪਰਿਵਾਰ ਇਹ ਵੀ ਦੇਖ ਰਿਹਾ ਕਿ ਇਕੱਲੇ ਸਾਡੇ ਪੁੱਤਰ ਨਾਲ ਨਹੀਂ ਇਹ ਸਾਰਾ ਕੁਝ ਹੋਇਆ, ਇਹ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨਾਲ ਇਹ ਵਾਪਰਿਆ, ਕਿਉਂਕਿ ਆਮ ਆਦਮੀ ਪਾਰਟੀ ਨੇ ਪੂਰੀ ਹਨੇਰਗਰਦੀ ਇਹ ਚਲਾਈ ਹੋਈ ਹੈ ਪੰਜਾਬ ਦੇ ਵਿੱਚ। ਔਰ ਪਰਿਵਾਰ ਜਥੇਬੰਦੀਆਂ ਤੋਂ ਇਹ ਵੀ ਉਮੀਦ ਕਰਦਾ ਕਿ ਅਸੀਂ ਇਸ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਦੇ ਨਾਲ ਨਾਲ ਅਸੀਂ ਇਸ ਜ਼ਬਰ ਦੇ ਵਿਰੁੱਧ ਵੀ ਇਸ ਧਰਨੇ ਦੇ ਵਿੱਚੋਂ ਲੜਦੇ ਰਹੀਏ।
ਤੁਸੀਂ ਜਿਵੇਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਹਨੇਰਗਰਦੀ ਠਾਈ ਹੋਈ ਹੈ ਅਜਿਹੇ ਮਾਮਲਿਆਂ ਵਿੱਚ, ਉਹ ਤਾਂ ਹਰੇਕ ਸਟੇਜ ਤੋਂ ਕ੍ਰਾਂਤੀ ਦੀਆਂ ਗੱਲਾਂ ਕਰਦੇ ਆ, ਤੁਹਾਡਾ ਨਾਰਾ ਵੀ ਕ੍ਰਾਂਤੀ ਵਾਲਾ, ਪਰ ਉਹ ਜਿਹੜੀ ਕ੍ਰਾਂਤੀ ਦੀ ਡੈਫੀਨੇਸ਼ਨ ਦਿੰਦੇ ਆ, ਸਿਹਤ ਦੀ ਗੱਲ ਕਰ ਲਓ ਕਹਿੰਦੇ ਅਸੀਂ ਕ੍ਰਾਂਤੀ ਲਿਆਂਦੀ, ਸਿੱਖਿਆ ਦੀ ਗੱਲ ਕਰ ਲਓ ਸਿੱਖਿਆ ਕ੍ਰਾਂਤੀ ਉਹ ਲੈ ਕੇ ਆਏ ਆ, ਨੁਹਾਰ ਬਦਲਣ ਦੀ, ਰੰਗਲਾ ਪੰਜਾਬ ਬਣਾਉਣ ਦੀ ਹਰੇਕ ਗੱਲ ਦਾ ਉਹ ਦਾਅਵਾ ਅੱਜ ਵੀ ਕਰ ਰਹੇ ਆ ਕਿ ਅਸੀਂ ਲੱਗੇ ਹੋਏ ਆ ਉਸ ਪਾਸੇ।
ਤੁਸੀਂ ਦੇਖੋ, ਆ ਕੱਲ੍ਹ ਪਰਸੋਂ ਹੀ ਵੀਡੀਓ ਜਿਹੜੀਆਂ ਸਾਹਮਣੇ ਆ ਰਹੀਆਂ ਆ, ਸਿੱਖਿਆ ਕ੍ਰਾਂਤੀ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਕੁੜੀਆਂ ਦਾ ਕਾਲਜ ਇੱਕ ਬਹੁਤ ਵੱਡਾ, ਲਗਭਗ 3800 ਕੁੜੀਆਂ ਪੜ੍ਹਦੀਆਂ ਉਸ ਕਾਲਜ ਦੇ ਵਿੱਚ। ਤਾਂ ਜਿਹੜਾ ਉੱਥੋਂ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਉੱਤੇ ਉੱਥੋਂ ਜਿਹੜਾ ਸੰਜੀਵ ਅਰੋੜਾ ਏ, ਉਹ ਉੱਥੋਂ ਕੈਂਡੀਡੇਟ ਖੜਾ ਹੋਇਆ MLA, ਤੇ ਉਹ MP ਵੀ ਰਿਹਾ ਹੈਗਾ ਮੌਜੂਦਾ ਪਾਰਲੀਮੈਂਟ ਦੇ ਵਿੱਚ। ਤਾਂ ਉਹਦੇ ਵੱਲੋਂ ਉੱਥੇ ਕਾਲਜ ਦੇ ਗਰਾਊਂਡ ਦੇ ਉੱਤੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕੁੜੀਆਂ ਦੇ ਕਾਲਜ ਦੇ ਗਰਾਊਂਡ ਦੇ ਉੱਤੇ। ਉੱਥੇ ਕਿਹਾ ਗਿਆ ਕਿ ਸ਼ਹਿਰ ਦਾ ਜਿਹੜਾ ਟ੍ਰੈਫਿਕ ਆ ਉਹ ਕੰਟਰੋਲ ਕਰਨ ਦੇ ਲਈ ਅਸੀਂ ਕੁੜੀਆਂ ਦਾ ਗਰਾਊਂਡ ਜਿਹੜਾ ਉਹ ਕਬਜ਼ਾ ਕਰਾਂਗੇ ਉਹਦੇ ਉੱਤੇ। ਇਹ ਕਿੱਥੋਂ ਦੀ ਸਿੱਖਿਆ ਕ੍ਰਾਂਤੀ ਆ? ਇੱਕ ਪਾਸੇ ਸਿੱਖਿਆ ਕ੍ਰਾਂਤੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਜੋ ਕੁਛ ਸੰਸਥਾਵਾਂ ਕੋਲ ਹੈਗਾ ਤੁਸੀਂ ਉਹ ਖੋਹ ਲਓਗੇ, ਜਾਂ ਲੋਕਾਂ ਕੋਲ ਜਿਹੜੀਆਂ ਮਾੜੀਆਂ ਮੋਟੀਆਂ ਸਹੂਲਤਾਂ, ਭਲੇ ਉਹ ਸਿਹਤ ਦੀਆਂ ਪਰ ਰੁਜ਼ਗਾਰ ਦੀਆਂ, ਤੁਸੀਂ ਉਹ ਖੋਹ ਲਓਗੇ। ਤੇ ਤੁਹਾਡੀ ਸਿੱਖਿਆ ਕ੍ਰਾਂਤੀ, ਜਿਵੇਂ ਤੁਸੀਂ ਸ਼ਹੀਦ ਭਗਤ ਸਿੰਘ ਦਾ ਨਾਂ ਲੈ ਕੇ ਆਏ ਹੋ, ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਅਧੂਰਾ ਨਾਅਰਾ ਲੈ ਕੇ ਸੱਤਾ ਦੇ ਵਿੱਚ ਆਏ ਹੋ ਤੇ ਤੁਹਾਡੇ ਕੰਮ ਬਿਲਕੁਲ ਉਲਟ ਨੇ। ਜਿੱਥੇ ਭਗਤ ਸਿੰਘ ਨੇ ਆਮ ਲੋਕਾਂ ਦੇ ਉਹਨਾਂ ਦੀ ਚੰਗੀ ਜ਼ਿੰਦਗੀ ਜਿਉਣ ਦੀ ਜਿਹੜੀ ਕਲਪਨਾ ਕੀਤੀ ਸੀਗੀ, ਤੁਸੀਂ ਉਹਨੂੰ ਵੀ ਜਿਹੜਾ ਜ਼ਿੰਦਗੀ ਜਿਉਣ ਦਾ ਅਧਿਕਾਰ ਵੀ ਲੋਕਾਂ ਤੋਂ ਖੋਹ ਰਹੇ ਹੋ। ਤੁਸੀਂ ਲੋਕਾਂ ਨੂੰ ਨਸ਼ੇ ਦਿੱਤੇ ਆ, ਬੇਰੁਜ਼ਗਾਰੀ ਦਿੱਤੀ ਆ, ਲੋਕਾਂ ਦੇ ਬੱਚਿਆਂ ਕੋਲੋਂ ਤੁਸੀਂ ਸਿੱਖਿਆ ਖੋਹੀ ਆ। ਤੇ ਤੁਹਾਡੇ ਸਿੱਖਿਆ ਕ੍ਰਾਂਤੀ ਦੇ ਨਾਅਰੇ ਜਾਂ ਫਿਰ ਸਹੂਲਤਾਂ, ਰੁਜ਼ਗਾਰ ਦੇ, ਸਿਹਤ ਦੇ ਨਾਅਰੇ ਜਿਹੜੇ ਇੱਥੇ ਫੋਕੇ ਦਾਅਵੇ ਨਜ਼ਰ ਆਉਂਦੇ ਆ। ਇਹਨਾਂ ਦੀ ਫੂਕ ਫਿਰ ਨੌਜਵਾਨਾਂ ਨੇ, ਵਿਦਿਆਰਥੀਆਂ ਨੇ ਵੀ ਕੱਢੀ ਹੈਗੀ ਆ।
ਅਖੀਰ ਦੇ ਵਿੱਚ ਮੈਂ ਤੁਹਾਡੇ ਤੋਂ ਨਰਿੰਦਰਦੀਪ ਦੇ ਕੇਸ ਦੇ ਸੰਦਰਭ ਦੇ ਵਿੱਚ ਹੀ ਜਾਣਨਾ ਚਾਹੁੰਦਾ ਕਿ ਇੱਕ ਐਕਸ਼ਨ ਕਮੇਟੀ ਬਣ ਚੁੱਕੀ ਹੈ, ਭੋਗ ਦੀਆਂ ਜਿਹੜੀਆਂ ਰਸਮਾਂ ਨੇ ਅੰਤਮ ਇਹ ਸਾਰਾ ਕੁਝ ਹੋ ਜਾਣਾ ਹੈ, ਪਰ ਪੁਲਿਸ ਦੇ ਦਬਾਅ ਕਿਸ ਤਰ੍ਹਾਂ ਦੇ ਨੇ ਹੁਣ ਤੱਕ? ਕਿਉਂਕਿ ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਉਹ ਸਾਨੂੰ ਇਹ ਪਤਾ ਲੱਗਿਆ ਕਿ ਪਰਿਵਾਰ ਤੇ ਹਾਲੇ ਵੀ ਦਬਾਅ ਬਣਾਏ ਜਾ ਰਹੇ।
ਦੇਖੋ, ਪੁਲਿਸ ਨੇ ਵੀ ਪਹਿਲਾਂ ਵੀ ਜਦੋਂ ਇਹ ਹਜੇ ਸ਼ੁਰੂ ਨਹੀਂ ਹੋਇਆ ਸੀ ਮਾਮਲਾ, ਲੜਾਈ ਆਪਣੀ ਸ਼ੁਰੂ ਨਹੀਂ ਸੀ, ਉਦੋਂ ਵੀ ਬਹੁਤ ਸਾਰੇ ਪੁਲਿਸ ਅਧਿਕਾਰੀ ਨੇ ਘਰੇ ਆ ਕੇ ਮਿੰਨਤਾਂ ਤੱਕ ਕੱਢੀਆਂ ਕਿ ਤੁਸੀਂ ਇਸ ਮਾਮਲੇ ਨੂੰ ਦਬਾ ਦਿਓ, ਤੁਸੀਂ ਨਾਂ ਨਾ ਲਿਓ। ਮਤਲਬ ਇਸ ਤਰ੍ਹਾਂ ਦਾ ਦਬਾਅ, ਪ੍ਰੈਸ਼ਰ ਬਣਾਇਆ ਗਿਆ ਪਰਿਵਾਰ ਦੇ ਉੱਤੇ। ਪਰ ਇਹ ਮਤਲਬ ਹਰ ਇੱਕ ਮਾਮਲੇ ਦੇ ਵਿੱਚ ਹੁੰਦਾ ਕਿ ਪੁਲਿਸ ਜਾਂ ਜਿਹੜੇ ਪੋਲੀਟੀਕਲ ਲੀਡਰ ਹੁੰਦੇ, ਉਹ ਬਚਣ ਦੀ ਕੋਸ਼ਿਸ਼ ਕਰਦੇ ਇਸ ਮਾਮਲੇ ਦੇ ਵਿੱਚੋਂ ਵੀ ਕਿਤੇ ਸਾਡਾ ਨਾਮ ਨਾ ਆ ਜੇ। ਪਰ ਅਸੀਂ ਇਸ ਮਾਮਲੇ ਦੇ ਵਿੱਚ ਪਰਿਵਾਰ ਨੂੰ ਪੂਰੀ ਜਿਹੜੀ ਹੈਗੀ ਆ ਉਹ ਅਸੀਂ ਉਹਨਾਂ ਨੂੰ ਜਤਾਇਆ ਹੈਗਾ ਕਿ ਅਸੀਂ ਉਹਨਾਂ ਦਾ ਇਨਸਾਫ ਦਵਾ ਕੇ ਰਵਾਂਗੇ। ਔਰ ਇਸ ਮਾਮਲੇ ਵਿੱਚ ਪਰਿਵਾਰ ਤੇ ਜੇ ਪ੍ਰੈਸ਼ਰ ਵੀ ਆਉਂਦਾ ਹੈਗਾ ਕਿਸੇ ਤਰ੍ਹਾਂ ਦਾ, ਤਾਂ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਨਾਲ ਖੜੀਆਂ ਨੇ, ਉਹਨਾਂ ਨੂੰ ਅਸੀਂ ਇਹ ਅੱਜ ਦੱਸਿਆ ਹੈਗਾ ਕਿ ਤੁਹਾਡੇ ਤੇ ਪ੍ਰੈਸ਼ਰ ਪਊਗਾ। ਅਸੀਂ ਪਹਿਲਾਂ ਗਾਈਡ ਕੀਤਾ, ਕਿਉਂਕਿ ਜਥੇਬੰਦੀਆਂ ਬਹੁਤ ਸਾਰੇ ਸੰਘਰਸ਼ਾਂ ਦੇ ਵਿੱਚੋਂ ਲੰਘੀਆਂ ਹੋਈਆਂ। ਅਕਸਰ ਹੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪਰਿਵਾਰਾਂ ਤੇ ਪ੍ਰੈਸ਼ਰ ਪਾਇਆ ਜਾਂਦਾ, ਕਿਉਂਕਿ ਇਹ ਪਰਿਵਾਰ ਬਿਲਕੁਲ ਹੀ ਸਧਾਰਨ ਪਰਿਵਾਰ ਸੀਗਾ, ਇਹ ਕੋਈ ਜਥੇਬੰਦੀਆਂ ਨਾਲ ਨਹੀਂ ਜੁੜਿਆ ਹੋਇਆ ਹੈਗਾ। ਤੇ ਆਮ ਤੌਰ ਤੇ ਸਧਾਰਨ ਪਰਿਵਾਰ ਕਈ ਪੋਲੀਟੀਕਲ ਪਾਰਟੀਆਂ ਨਾਲ ਵੀ ਜੁੜੇ ਹੁੰਦੇ ਆ। ਹੋ ਸਕਦਾ ਇਸ ਪਰਿਵਾਰ ਦਾ ਵੀ ਕਿਸੇ ਨਾਲ ਸੰਬੰਧ ਹੋਵੇ ਜਾਂ ਕਿਸੇ ਤਰ੍ਹਾਂ ਦਾ ਕਿਸੇ ਪਾਰਟੀ ਨੂੰ ਚੱਲ ਮਾੜਾ ਮੋਟਾ ਸਪੋਰਟ ਕਰਦੇ ਹੋਣ, ਠੀਕ ਹੈ। ਪਰ ਇਸ ਪਰਿਵਾਰ ਨੇ ਅੱਜ ਦੇ ਸਮੇਂ ਦੇ ਵਿੱਚ ਉਹ ਜਥੇਬੰਦੀਆਂ ਤੇ ਭਰੋਸਾ ਜਤਾਇਆ ਕਿ ਤੁਸੀਂ ਲੋਕ ਆਓ, ਸਾਡੇ ਲਈ ਜਿਹੜਾ ਇਨਸਾਫ ਸਾਡੇ ਲਈ ਸਾਨੂੰ ਦਵਾ ਸਕਦੇ ਹੋ। ਸੋ ਉਹਨਾਂ ਨੇ ਇਸੇ ਕਰਕੇ ਐਕਸ਼ਨ ਕਮੇਟੀ ਦੀ ਮੰਗ ਕੀਤੀ ਕਿ ਤੁਸੀਂ ਕੋਈ ਜਿਹੜਾ ਸੱਦਾ ਦਿਓ, ਆਪਾਂ ਰਲ ਮਿਲ ਕੇ ਅੱਗੇ ਜਿਹੜਾ ਸੰਘਰਸ਼ ਦਾ ਜਿਹੜਾ ਰੂਪਰੇਖਾ ਉਲੀਕੀਏ।
ਜੀ, ਬਹੁਤ ਸ਼ੁਕਰੀਆ ਜੀ। ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਸੁਖਪ੍ਰੀਤ ਕੌਰ, ਜਿਹੜੇ ਕਿ Narinder Deep ਦੇ ਇਨਸਾਫ ਲਈ ਬਣੀ ਐਕਸ਼ਨ ਕਮੇਟੀ ਉਸ ਦਾ ਵੀ ਹਿੱਸਾ ਨੇ, ਤੇ ਉਹਨਾਂ ਨੇ ਗੱਲ ਰੱਖੀ ਹੈ ਕਿ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਇਸ ਮਾਮਲੇ ਵਿੱਚ ਇਨਸਾਫ ਮਿਲ ਨਹੀਂ ਜਾਂਦਾ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਮੰਡੀ ਗੋਨਿਆਣਾ।